ਸਾਰੀਆਂ ਸੰਗਤਾਂ ਬਹੁਤ ਵੱਡੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਖੜੀਆਂ ਵਾ ਤੇ ਜਿੱਥੋਂ ਜਿੱਥੋਂ ਤੱਕ ਵੀ ਆਪਣੀ ਆਵਾਜ਼ ਪਹੁੰਚਦੀ ਆ ਨਾ, ਉਸ ਮੀਡੀਆ ਅੰਮ੍ਰਿਤਪਾਲ ਸਿੰਘ ਜੀ ਦਾ ਗੱਜ ਕੇ ਸਾਥ ਦੇਣਾ। ਜਿਹੜੇ ਵੀ ਪਿੰਡ ਦੇ ਵਿੱਚ ਜਾ ਰਹੇ ਆ, ਉਹ ਕਹਿੰਦੇ ਅਸੀਂ ਚਾਹੇ ਅਕਾਲੀਆਂ ਦੇ ਨਾਲ ਸੀ ਜਾਂ ਕਾਂਗਰਸ ਦੇ ਨਾਲ ਸੀ ਜਾਂ ਹੋਰ ਕਿਸੇ ਦੇ ਨਾਲ ਸੀ, ਪਰ ਅੱਜ ਗੱਲ ਪੰਥ ਦੀ ਹੈ, ਅੱਜ ਗੱਲ ਕੌਮ ਦੀ ਆ, ਬੰਦੀ ਸਿੰਘਾਂ ਦੀ ਗੱਲ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਆ। ਅਸੀਂ ਧੜਿਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਵਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਤਨ ਮਨ ਧਨ ਕਰਕੇ ਖੜਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਬਹੁਤ ਵੱਡੇ ਪੱਧਰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਖੜੀਆਂ ਵਾ ਤੇ ਜਿੱਥੋਂ ਜਿੱਥੋਂ ਤੱਕ ਵੀ ਆਪਣੀ ਆਵਾਜ਼ ਪਹੁੰਚਦੀ ਆ ਨਾ, ਉਸ ਮੀਡੀਆ ਅੰਮ੍ਰਿਤਪਾਲ ਸਿੰਘ ਜੀ ਦਾ ਗੱਜ ਕੇ ਸਾਥ ਦੇਣਾ। ਠੀਕ ਆ ਜੀ। ਤੁਸੀਂ ਕਿਤਿਓਂ ਵੀ ਆ, ਪੰਜਾਬ ਚੋਂ ਆ ਜਾਂ ਦੇਸ਼ ਚੋਂ ਆ ਜਾਂ ਵਿਦੇਸ਼ ਚੋਂ ਆ, ਆਪਣੇ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣਾ। ਅਸੀਂ ਅੱਜ ਵੀ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਕੇ ਆਏ ਆ, ਸੰਗਤ ਨੂੰ ਮਿਲ ਕੇ ਆਏ ਆ। ਜਿਹੜੇ ਵੀ ਪਿੰਡ ਦੇ ਵਿੱਚ ਜਾ ਰਹੇ ਆ, ਉਹ ਕਹਿੰਦੇ ਅਸੀਂ ਚਾਹੇ ਅਕਾਲੀਆਂ ਦੇ ਨਾਲ ਸੀ ਜਾਂ ਕਾਂਗਰਸ ਦੇ ਨਾਲ ਸੀ ਜਾਂ ਹੋਰ ਕਿਸੇ ਦੇ ਨਾਲ ਸੀ, ਪਰ ਅੱਜ ਗੱਲ ਪੰਥ ਦੀ ਹੈ, ਅੱਜ ਗੱਲ ਕੌਮ ਦੀ ਆ, ਬੰਦੀ ਸਿੰਘਾਂ ਦੀ ਗੱਲ ਆ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਆ। ਅਸੀਂ ਧੜਿਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਵਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਤਨ ਮਨ ਧਨ ਕਰਕੇ ਖੜਾਂਗੇ। ਸੋ ਇਸ ਕਰਕੇ ਤੁਹਾਡੀ ਸਾਰੀ ਸੰਗਤ ਦੇ ਅੱਗੇ ਮੇਰੀ ਅਪੀਲ ਹੈ, ਬੇਨਤੀ ਹੈ ਸਭ ਨੂੰ ਹੱਥ ਜੋੜ ਕੇ ਵੀ ਤੁਸੀਂ ਖਡੂਰ ਸਾਹਿਬ ਹਲਕੇ ਦੇ ਵਿੱਚ ਵਿਧਾਨ ਸਭਾ ਨੌਂ ਹਲਕੇ ਪੈਂਦੇ ਆ, ਨੌਂ ਦੇ ਨੌਂ ਹਲਕਿਆਂ ਦੇ ਵਿੱਚ ਆਪੋ ਆਪਣਾ ਫਰਜ਼ ਸਮਝਦਿਆਂ ਹੋਇਆਂ ਤੁਸੀਂ ਇਹ ਪ੍ਰਚਾਰ ਕਰਨਾ ਵਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਖੜਨਾ ਵਾ, ਕਿਉਂਕਿ ਅਸੀਂ ਦਲੀਲਾਂ, ਅਪੀਲਾਂ, ਹੀਲੇ ਵਸੀਲੇ ਸਾਰੇ ਅਪਣਾ ਕੇ ਦੇਖ ਲਏ ਵੀ ਇਹ ਸਾਡੀ ਇਸ ਤਰੀਕੇ ਦੇ ਨਾਲ ਮੰਨ ਜਾਣ। ਅਸੀਂ ਮੋਰਚਾ ਲਾ ਕੇ ਵੇਖ ਲਿਆ, ਅਸੀਂ ਵੱਡਾ ਇਕੱਠ ਕਰਕੇ ਦੇਖ ਲਿਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਸਾਡੇ ਕੋਲ ਇੱਕ ਮੌਕਾ ਮਿਲਿਆ ਵੀ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਐਮਪੀ ਬਣਾ ਕੇ ਬਾਹਰ ਲੈ ਕੇ ਆਈਏ ਤੇ ਉਹਨਾਂ ਦੀ ਜਿੱਤ ਹੋਵੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਨੂੰ ਫਤਿਹ ਹਾਸਲ ਹੋਵੇ। ਤੇ ਸੋ ਇਸ ਕਰਕੇ ਮੇਰੀ ਬੇਨਤੀ ਵੀ ਆਪਾਂ ਸਾਥ ਤਕੜੇ ਹੋ ਕੇ ਦੇਣਾ, ਵਹੀਰਾਂ ਘੱਤ ਕੇ ਘਰਾਂ ਚੋਂ ਬਾਹਰ ਨਿਕਲ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਪ੍ਰਚਾਰ ਕਰੀਏ ਤੇ ਫਿਰ ਉਹ ਕਿਤੇ ਮਿਹਣਾ ਪਹਿਲਾਂ ਨਾ ਸਾਡੇ ਸਿਰ ਤੇ ਰਹਿ ਜਾਵੇ ਵੀ ਤੁਸੀਂ ਬੀਬੀ ਖਾਲੜਾ ਹਰਾਈ ਸੀ। ਮੈਂ ਨਹੀਂ ਚਾਹੁੰਦਾ ਵੀ ਉਹ ਮਿਹਣਾ ਅਸੀਂ ਫੇਰ ਕੱਟੀਏ। ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਦੇ ਵਿੱਚ ਜਿਤਾ ਕੇ ਅਸੀਂ ਉਹ ਮਿਹਣਾ ਆਪਣੇ ਸਿਰੋਂ ਲਾਹ ਦਈਏ। ਇਹ ਬੇਨਤੀ ਸੀ ਤੇ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।